ਸਿਮਰਨ ਕਰਨ ਦੇ ਨਾਲ ਵੀ ਦਿਲ ਦੇ ਰੋਗਾਂ ਦੇ ਇਲਾਜ ਹੋ ਜਾਂਦੇ। ਬਹੁਤ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਅਸੀਂ ਕਦੀ ਸਿਮਰਨ ਹੀ ਨਹੀਂ ਕੀਤਾ। ਜੇ ਕੀਤਾ ਤਾਂ ਉਹ ਸਹੀ ਤਰੀਕਾ ਨਹੀਂ ਅਪਣਾਇਆ। ਮਹਾਰਾਜ ਸਾਨੂੰ ਬਾਣੀ ਦੇ ਵਿੱਚ ਦੱਸਦੇ ਆ ਕਿ ਸਿਮਰਨ ਕਰਨ ਦੇ ਨਾਲ ਕੀ ਕੀ ਹੋ ਸਕਦਾ, ਕਿਹੜੇ ਕਿਹੜੇ ਕੌਤਕ, ਕਿਹੜੇ ਕਿਹੜੇ ਚਮਤਕਾਰ ਤੁਹਾਡੇ ਨਾਲ ਹੋ ਸਕਦੇ ਆ। ਇਹਦੇ ਨਾਲ ਤਾਂ ਬੰਦ ਨਸਾਂ ਵੀ ਖੁੱਲ੍ਹ ਜਾਂਦੀਆਂ, ਉਹ ਵੀ ਬਿਨਾਂ ਦਵਾਈ ਤੋਂ। ਨਾ ਕੋਈ ਐਕਸਰਸਾਈਜ਼ ਕਰਨੀ, ਯੋਗਾ ਵੀ ਨਹੀਂ ਕਰਨਾ। ਤਾਂ ਹੀ ਤੇ ਮਹਾਰਾਜ ਬਾਣੀ ਵਿੱਚ ਆਖਦੇ ਆ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਜੋ ਵੀ ਜੀਵ ਸਿਮਰਨ ਕਰਦਾ ਆ, ਤਨ ਤੇ ਮਨ ਦੋਹਾਂ ਦੇ ਉੱਤੇ ਅਸਰ ਪੈਂਦਾ ਆ, ਦੋਵੇਂ ਹੀ ਅਰੋਗੀ ਹੋ ਜਾਂਦੇ ਆ, ਰੋਗ ਦੂਰ ਹੋ ਜਾਂਦੇ ਆ, ਉਹ ਵੀ ਬਿਨਾਂ ਦਵਾ ਤੋਂ। ਹੁਣ ਕਈ ਲੋਕੀ ਤਾਂ ਇਹ ਮੰਨਦੇ ਆ ਕਿ ਸਿਮਰਨ ਬਸ ਮੂੰਹ ਤੋਂ ਬੋਲੀ ਜਾਓ, ਵਾਹਿਗੁਰੂ ਵਾਹਿਗੁਰੂ ਕਰੀ ਜਾਓ। ਕਈ ਤਾਂ ਭਾਈ ਇਹਨੂੰ ਤੋਤਾ ਰਟਨ ਵੀ ਕਹਿੰਦੇ ਆ ਕਿ ਇਹ ਕੀ ਤੁਸੀਂ ਤੋਤੇ ਵਾਂਗੂ ਇੱਕੋ ਗੱਲ ਨੂੰ ਬੋਲੀ ਜਾਂਦੇ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ। ਹੁਣ ਪਹਿਲਾਂ ਪਹਿਲਾਂ ਭਾਈ ਵੀਰ ਸਿੰਘ ਜੀ ਵੀ ਕਹਿੰਦੇ ਕਿ ਪਹਿਲਾਂ ਪਹਿਲਾਂ ਰਸ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ? ਕਿਉਂਕਿ ਪਹਿਲਾਂ ਪਹਿਲਾਂ ਮੈਲ ਘੱਟ ਹੁੰਦੀ ਆ, ਮਨ ਹੌਲੀ ਹੌਲੀ ਅੰਤਰਗਤ ਹੁੰਦਾ। ਇਹ ਤਾਂ ਇੱਕ ਜਾਦੂ ਆ, ਜਾਦੂ, ਜਿਹੜਾ ਜਪੂਗਾ ਉਹੀ ਦੇਖੂਗਾ। ਪਰ ਇਸ ਸਾਰੇ ਪ੍ਰੋਸੈਸ ਦੇ ਮਗਰ, ਸਾਰੇ ਕੰਮ ਦੇ ਮਗਰ ਕਿਰਪਾ ਕਿਹਦੀ ਵਰਤਣੀ ਆ? ਵਾਹਿਗੁਰੂ ਦੀ। ਹਾਂਜੀ ਵਾਹਿਗੁਰੂ, ਅੱਜ ਵਿਚਾਰ ਕਰਦੇ ਆ ਕਿ ਸਿਮਰਨ ਕਰਨ ਦੇ ਨਾਲ ਸਾਡੇ ਦਿਲ ਦੀਆਂ ਜਿਹੜੀਆਂ ਬਲੌਕ ਹੋਈਆਂ ਨਸਾਂ ਆ, ਉਹ ਕਿਵੇਂ ਖੁੱਲੂਗੀਆਂ। ਤੁਸੀਂ ਬਾਬਾ ਰਾਮਦੇਵ ਜੀ ਨੂੰ ਵੇਖਿਆ ਕਿ ਉਹ ਯੋਗਾ ਕਰਦੇ ਆ ਤੇ ਉਹਨਾਂ ਦੀਆਂ ਕਿਤਾਬਾਂ, ਵੀਡੀਓ ਜਾਂ ਜਿੱਥੇ ਵੀ ਤੁਸੀਂ ਉਹਨਾਂ ਦੀ ਕਥਾ ਜਾਂ ਕੁਝ ਵੀ ਸੁਣਦੇ ਆ, ਪ੍ਰਵਚਨ ਸੁਣਦੇ ਆ, ਤਾਂ ਉਹ ਕਹਿੰਦੇ ਵੀ ਜਦੋਂ ਆਪਾਂ ਸਵਾਸਾਂ ਨੂੰ ਬੜੀ ਸਪੀਡ ਦੇ ਨਾਲ ਅੰਦਰ ਲੈ ਕੇ ਜਾਂਦੇ ਆ ਤੇ ਅੰਦਰੋਂ ਬਾਹਰ ਨੂੰ ਕੱਢਦੇ ਆ, ਸਾਡੇ ਸਰੀਰ ਦੀਆਂ ਜਿੰਨੀਆਂ ਵੀ ਨਸਾਂ ਨੇ ਉਹ ਸਾਰੀਆਂ ਸਾਫ਼ ਹੋ ਜਾਂਦੀਆਂ, ਐਕਟਿਵ ਹੋ ਜਾਂਦੀਆਂ। ਪਰ ਵਾਹਿਗੁਰੂ ਇੱਥੇ ਆਪਾਂ ਇੱਕ ਗੱਲ ਇਹ ਵੀ ਧਿਆਨ 'ਚ ਰੱਖਣੀ ਆ ਕਿ ਜੋ ਸਾਡੀ ਜ਼ਿੰਦਗੀ ਦਾ ਲਾਈਫ ਸਟਾਈਲ ਆ, ਮਤਲਬ ਆਪਾਂ ਸਵੇਰ ਨੂੰ ਉੱਠਦੇ ਆ, ਸਵੇਰ ਤੋਂ ਉੱਠ ਕੇ ਆਪਾਂ ਖਾਣਾ ਖਾਂਦੇ ਆ, ਆਪਣੇ ਇਸ ਤਨ ਨੂੰ ਖਾਣਾ ਦਿੰਦੇ ਆ, ਦਿਨ ਦੇ ਵਿੱਚ ਆਪਾਂ ਕਿੱਦਾਂ ਦਾ ਵਿਚਰਦੇ ਆ, ਕੀ ਝੂਠ ਬੋਲਦੇ ਆ, ਕੀ ਨਿੰਦਿਆ ਕਰਦੇ ਆ, ਆਪਾਂ ਨੂੰ ਗੁੱਸਾ ਕਿੰਨਾ ਕੁ ਆਉਂਦਾ ਆ, ਆਪਾਂ ਨੂੰ ਟੈਨਸ਼ਨ ਕਿੰਨੀ ਕੁ ਰਹਿੰਦੀ ਆ, ਆਪਾਂ ਪੁੱਠੇ ਪੰਗੇ ਕਿੰਨੇ ਲੈਂਦੇ ਆ। ਕਿਉਂਕਿ ਜਿਹੜਾ ਜੀਵ ਪੁੱਠੇ ਪੰਗੇ ਲਊਗਾ ਉਹ ਟੈਨਸ਼ਨ ਦੇ ਵਿੱਚ ਜ਼ਰੂਰ ਪਊਗਾ, ਉਹਨੂੰ ਗੁੱਸਾ ਵੀ ਆਊਗਾ। ਤੇ ਕਈ ਲੋਕਾਂ ਨੂੰ ਘਮੰਡ ਹੁੰਦਾ ਆ ਆਪਣੀ ਨਿੱਕੀ ਨਿੱਕੀ ਗੱਲ ਦਾ। ਇਹ ਆਪਣੀ ਲਾਈਫ ਸਟਾਈਲ ਦੇ ਨਾਲ ਜੁੜਿਆ ਹੋਇਆ। ਰਾਤ ਤੱਕਰ ਆਪਾਂ ਕਿੱਦਾਂ ਦੇ ਵਿਚਾਰ ਲੈਂਦੇ ਆ, ਕਿੱਦਾਂ ਦਾ ਖਾਣਾ ਖਾਂਦੇ ਆ, ਇਹ ਵੀ ਚੀਜ਼ਾਂ ਆਪਾਂ ਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ। ਹੁਣ ਗੱਲ ਕਰੀਏ ਕਿ ਸਿਮਰਨ ਕਰਨ ਦੇ ਨਾਲ ਭਾਈ ਬੰਦ ਨਸਾਂ ਕਿਵੇਂ ਖੁੱਲ੍ਹਦੀਆਂ। ਸਾਡੇ ਮਾਤਾ ਜੀ ਦੇ ਬਹੁਤ ਆਪਰੇਸ਼ਨ ਹੋਏ। ਦੋ ਹਜ਼ਾਰ ਸੱਤ ਜਾਂ ਅੱਠ ਦੇ ਵਿੱਚ ਉਹਨਾਂ ਦਾ ਪਹਿਲਾ ਆਪਰੇਸ਼ਨ ਹੋਇਆ, ਦੋ ਤੋਂ ਢਾਈ ਲੱਖ ਉਦੋਂ ਲੱਗਾ। ਦੋ ਹਜ਼ਾਰ ਚੌਦਾਂ ਦੇ ਵਿੱਚ ਸਾਡੀ ਮੈਰਿਜ ਹੋਈ, ਮੈਰਿਜ ਤੋਂ ਪਹਿਲਾਂ ਹੀ ਉਹਨਾਂ ਨੂੰ ਅਟੈਕ ਆਇਆ ਤੇ ਡਾਕਟਰਾਂ ਨੇ ਕਹਿੰਦੇ ਵੀ ਭਾਈ ਦੋ ਸਟੰਟ ਪੈਣੇ ਆ। ਅਸੀਂ ਕਿਹਾ ਵੀ ਚਲੋ ਪਾ ਦਿਓ। ਉਹਨਾਂ ਨੇ ਪੈਸੇ ਵੀ ਦੱਸ ਦਿੱਤੇ ਜਿੰਨੇ ਜਿੰਨੇ ਲੱਗਣੇ ਸੀ, ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਲੱਗਣਾ ਸੀਗਾ।
ਆਪਰੇਸ਼ਨ ਕਰਦੇ ਕਰਦੇ ਉਹਨਾਂ ਨੇ ਕਿਹਾ ਕਿ ਇੱਕ ਸਟੰਟ ਹੋਰ ਪੈਣਾ, ਸੱਤਰ ਪਝੱਤਰ ਹਜ਼ਾਰ ਵਿੱਚ ਹੋਰ ਐਡ ਹੋ ਗਿਆ। ਸੱਤ ਜਾਂ ਅੱਠ ਦਿਨ ਮਾਤਾ ਜੀ ਹਸਪੀਟਲ ਰਹੇ ਤੇ ਤਿੰਨ ਲੱਖ ਰੁਪਈਆ ਦੇ ਕੇ ਉੱਥੋਂ ਨਿਕਲੇ। ਫੇਰ ਆ ਕੇ ਵਿਆਹ ਦੀ ਸ਼ਾਪਿੰਗ, ਵਿਆਹ ਦੇ ਕਾਰਜ ਕਰਨੇ ਸ਼ੁਰੂ ਕੀਤੇ। ਬਿਮਾਰੀਆਂ ਦਾ ਨਾ ਪੁੱਛੋ, ਜਦੋਂ ਆਪਾਂ ਡਾਕਟਰਾਂ ਕੋਲ ਜਾਂਦੇ ਹਾਂ ਆਪਣੀ ਜੇਬ ਹਲਕੀ ਹੁੰਦੀ ਆ, ਉਹ ਪੈਸਾ ਆਪਾਂ ਕਿੱਦਾਂ ਕਮਾਇਆ ਹੁੰਦਾ ਸੀ ਤੇ ਕਿੱਥੇ ਲੱਗ ਜਾਂਦਾ। ਤਾਂ ਕਰਕੇ ਇਹਨਾਂ ਬਿਮਾਰੀਆਂ ਤੋਂ ਬਚਣਾ ਬਹੁਤ ਜ਼ਰੂਰੀ ਆ। ਜਿੰਨਾ ਵੀ ਸਾਡਾ ਲਾਈਫ ਸਟਾਈਲ ਆ ਉਹਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਸਪੈਂਡ ਕਰਨਾ। ਜਿਹੜੀਆਂ ਖੁਰਾਕਾਂ ਆ ਉਹ ਵੀ ਆਪਾਂ ਵੇਖ ਵੇਖ ਕੇ ਖਾਣੀਆਂ ਕਿ ਕਿਹੜੀ ਚੀਜ਼ ਸਾਨੂੰ ਸੈੱਟ ਬਹਿੰਦੀ ਤੇ ਕਿਹੜੀ ਨਹੀਂ ਬਹਿੰਦੀ। ਬਾਬਾ ਰਾਮਦੇਵ ਦੱਸਦਾ ਕਿ ਜਦੋਂ ਆਪਾਂ ਅਨੁਲੋਮ ਵਿਲੋਮ ਕਰਦੇ ਹਾਂ, ਕਪਾਲਭਾਤੀ ਕਰਦੇ ਹਾਂ, ਸਵਾਸਾਂ ਦੀ ਪ੍ਰਕਿਰਿਆ ਬਸ ਆਪਾਂ ਸਪੀਡ ਦੇ ਨਾਲ ਅੰਦਰ ਲੈ ਜਾਂਦੇ ਹਾਂ ਤੇ ਅੰਦਰੋਂ ਬਾਹਰ ਨੂੰ ਲੈ ਕੇ ਆਉਂਦੇ ਹਾਂ। ਉਹਦੇ ਨਾਲ ਕੀ ਹੁੰਦਾ ਕਿ ਸਾਡੀਆਂ ਨਸਾਂ ਖੁੱਲ੍ਹਦੀਆਂ। ਹੁਣ ਆਪਣੇ ਕਈ ਭੈਣ ਭਾਈ ਨੇ ਜੋ ਕਹਿੰਦੇ ਭਾਈ ਅਸੀਂ ਯੋਗਾ ਨਹੀਂ ਕਰਨਾ, ਅਸੀਂ ਯੋਗਾ ਨਹੀਂ ਕਰਨਾ। ਤਾਂ ਮਹਾਰਾਜ ਆਪਾਂ ਨੂੰ ਬਾਣੀ ਦੇ ਵਿੱਚ ਕਹਿੰਦੇ ਆ ਕਿ ਭਾਈ ਤੁਸੀਂ ਸਿਮਰਨ ਕਰ ਲਓ, ਇਹਦੇ ਨਾਲ ਕਹਿੰਦੇ ਤੁਹਾਡਾ ਕੀ ਹੋਊਗਾ, ਮਨ ਤਨ ਭੈ ਅਰੋਗਾ। ਕਿ ਪਹਿਲਾਂ ਕੀ ਦੱਸਦੇ, ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਕਹਿੰਦੇ ਜੇ ਤੁਸੀਂ ਆਪਣੇ ਤਨ ਤੇ ਮਨ ਨੂੰ ਰੋਗੀ ਕਰਨਾ ਚਾਹੁੰਦੇ ਆ, ਰੋਗ ਮੁਕਤ ਕਰਨਾ ਚਾਹੁੰਦੇ ਆ, ਕਹਿੰਦੇ ਇਸ਼ਨਾਨ ਕਰੋ। ਕਹਿੰਦੇ ਕਿਹੜਾ ਇਸ਼ਨਾਨ? ਇਹ ਤਨ ਦਾ ਇਸ਼ਨਾਨ ਨਹੀਂ ਹੈ, ਇਹ ਮਨ ਦਾ ਇਸ਼ਨਾਨ ਹੈ। ਮਨ ਦਾ ਇਸ਼ਨਾਨ ਬਾਣੀ ਦੱਸਦੀ ਹੈ ਕਿ ਜਦੋਂ ਤੁਸੀਂ ਆਪਣੇ ਪਰਮਾਤਮਾ ਨੂੰ, ਆਪਣੇ ਪਿਤਾ ਨੂੰ, ਆਪਣੇ ਮਾਤਾ ਪਿਤਾ ਨੂੰ, ਆਪਣੇ ਵਾਹਿਗੁਰੂ ਨੂੰ, ਆਪਣੇ ਮੂਲ ਨੂੰ ਯਾਦ ਕਰੋਗੇ, ਉਦੋਂ ਤੁਹਾਡੇ ਮਨ ਦਾ ਇਸ਼ਨਾਨ ਹੋਵੇਗਾ। ਹੁਣ ਵਾਹਿਗੁਰੂ ਜੀ ਬੜੇ ਧਿਆਨ ਦੇ ਨਾਲ ਵਿਚਾਰ ਸੁਣਨਾ, ਕਿਉਂਕਿ ਕਈ ਜੀਵ ਦੇਖੇ ਨੇ ਉਹ ਗਲਤ ਕਮੈਂਟ ਕਰ ਜਾਂਦੇ ਆ, ਵੀਡੀਓ ਪੂਰੀ ਵੇਖਦੇ ਨਹੀਂ ਤੇ ਕਮੈਂਟ ਬਹੁਤ ਜਲਦੀ ਕਰਦੇ ਆ। ਸੋ ਕਮੈਂਟ ਵੀ ਸੌ ਵਾਰ ਪਹਿਲਾਂ ਸੋਚਿਆ ਕਰੋ, ਉਸ ਤੋਂ ਬਾਅਦ ਕਮੈਂਟ ਕਰਿਆ ਕਰੋ। ਇੱਦੇ ਤਾਂ ਵਿਵਾਦ ਛੱਡਦੇ ਆ ਜਦੋਂ ਆਪਾਂ ਕਿਸੇ ਦੀ ਵਿਚਾਰ ਦੇ ਉੱਤੇ ਵਿੱਚ ਜਾ ਕੇ ਟੰਗ ਫਸਾ ਦਿੰਦੇ। ਇੱਕ ਤਾਂ waheguru simran ਹੈ ਸਹਿਜ ਦੇ ਵਿੱਚ, ਬੜੇ ਹੀ ਪਿਆਰ ਦੇ ਨਾਲ ਆਪਾਂ ਮਾਲਕ ਨੂੰ ਆਵਾਜ਼ਾਂ ਮਾਰਦੇ ਹਾਂ, ਆਪਣੇ ਮਨ ਨੂੰ ਸੁਣਾਉਂਦੇ ਹਾਂ, ਵਾਹਿਗੁਰੂ ਵਾਹਿਗੁਰੂ। ਜਿਹੜਾ ਨਵਾਂ ਅਭਿਆਸੀ ਆ ਉਹ ਇੰਜ ਸਿਮਰਨ ਕਰੇਗਾ ਤਾਂ ਉਹਦਾ ਮਨ ਨਹੀਂ ਟਿਕੇਗਾ, ਉਹਦਾ ਮਨ ਫੁਰਨਿਆਂ 'ਚ ਦੌੜੇਗਾ। ਸੋ ਜਿਹੜਾ ਸਿਮਰਨ ਆਪਾਂ ਉੱਚੀ ਕਰਦੇ ਹਾਂ, ਆ ਪਹਿਲਾਂ ਸੁਣ ਲਓ ਸਿਮਰਨ ਕਿੱਦਾਂ ਉੱਚੀ ਕਰਦੇ ਹਾਂ। ਉਸ ਸਿਮਰਨ ਦੇ ਨਾਲ ਬੰਦ ਨਸਾਂ ਖੁੱਲ੍ਹ ਜਾਂਦੀਆਂ, ਜਿੰਨੀਆਂ ਵੀ ਸਾਡੇ ਸਰੀਰ ਦੇ ਵਿੱਚ ਨਸਾਂ ਬੰਦ ਹੋ ਚੁੱਕੀਆਂ, ਬਲੌਕ ਹੋ ਚੁੱਕੀਆਂ, ਉਹ ਸਾਰੀਆਂ ਹੀ ਸਿਮਰਨ ਦੇ ਨਾਲ ਖੁੱਲ੍ਹ ਜਾਂਦੀਆਂ। ਇਹ ਅਭਿਆਸ ਇਹ ਨਹੀਂ ਵੀ ਪੰਜ ਮਿੰਟ ਕਰਨਾ, ਅੱਧੇ ਘੰਟੇ ਤੋਂ ਲੈ ਕੇ ਇੱਕ ਘੰਟੇ ਤੱਕ। ਪਰ ਇਹ ਵੀ ਨਹੀਂ ਕਿ ਆਪਣੇ ਸਰੀਰ ਨੂੰ ਸਾਹ ਚੜ੍ਹਾ ਲੈਣਾ, ਬੀ ਪੀ ਉੱਪਰ ਥੱਲੇ ਕਰ ਲੈਣਾ, ਸਰੀਰ ਦੇ ਅਕੋਰਡਿੰਗ ਹੀ ਚੱਲਣਾ। ਪਰ ਜੇ ਆਪਾਂ ਦਿਲ ਦੀਆਂ ਨਸਾਂ ਤੱਕ ਪਹੁੰਚਣਾ ਆ ਕਿ ਦਿਲ ਦੀਆਂ ਨਸਾਂ ਵੀ ਇਹਦੇ ਨਾਲ ਖੁੱਲ੍ਹ ਜਾਣ, ਫਿਰ waheguru simran ਇੰਨਾ ਕੁ ਤਾਂ ਕਰਨਾ ਹੀ ਪੈਣਾ।
ਆ ਪਹਿਲਾਂ ਆਪਾਂ ਸੁਣ ਲਈਏ ਕਿ ਸਿਮਰਨ ਆਪਾਂ ਕਿੰਨਾ ਕੁ ਉੱਚੀ ਕਰਨਾ। ਇਕਾਂਤ ਕਮਰੇ ਦੇ ਵਿੱਚ ਬੈਠ ਜਾਓ ਤਾਂ ਜੋ ਘਰ ਦੇ ਹੋਰ ਬਾਕੀ ਮੈਂਬਰ ਆ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਕਿਉਂਕਿ ਜਦੋਂ ਆਪਾਂ ਸਿਮਰਨ ਕਰਦੇ ਆ ਸਾਡੇ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਬੜੀ ਤਕਲੀਫ ਹੁੰਦੀ ਆ। ਇਹ ਕੀ ਕਰਦਾ ਆ, ਇਹ ਰੱਬ ਬੋਲਾ ਥੋੜ੍ਹੀ ਆ ਜੋ ਇੰਨੀ ਉੱਚੀ ਸਿਮਰਨ ਕਰਨਾ ਆ, ਆਪਣੇ ਮੂੰਹ ਦੇ ਵਿੱਚ ਕਰ ਲਓ। ਹੁਣ ਉਹਨਾਂ ਨੂੰ ਅਸਲ ਖੇਡ ਦਾ ਪਤਾ ਨਹੀਂ ਕਿ ਭਾਈ ਮਨ ਦੇ ਨਾਲ ਜਿਹੜੇ ਇਹ ਪੰਜ ਤੁਰੇ ਫਿਰਦੇ ਆ ਇਹ ਬਹੁਤ ਹੀ ਜ਼ਿਆਦਾ ਸ਼ੈਤਾਨ ਆ, ਇਹਨਾਂ ਨੂੰ ਪਹਿਲਾਂ ਜੰਗ ਲੜ ਕੇ ਹੀ ਦੂਰ ਕਰਨਾ ਪੈਣਾ। ਹਾਂਜੀ, ਸਰਵਣ ਕਰੋ ਜੀ, ਆਪਾਂ ਉੱਚੀ ਸਿਮਰਨ ਪਹਿਲਾਂ ਕਿੱਦਾਂ ਕਰਨਾ। ਵਾਹਿਗੁਰੂ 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 ਵਾਹਿਗੁਰੂ। ਇਸ ਸਿਮਰਨ ਦੇ ਨਾਲ ਪਹਿਲਾਂ ਆਪਾਂ ਆਪਣੀ ਸੁਰਤੀ ਨੂੰ ਜੋੜਨਾ ਆ। ਹੁਣ ਵਾਹਿਗੁਰੂ ਜਦੋਂ ਆਪਾਂ ਇਹ ਰੈਗੂਲਰ ਪ੍ਰੈਕਟਿਸ ਕਰਾਂਗੇ, ਰੈਗੂਲਰ ਦਿਨ ਦੇ ਵਿੱਚ ਕਈ ਵਾਰੀ ਤੇ ਲਗਾਤਾਰ, ਇਹ ਸਿਮ ਇਹ ਸਿਮਰਨ ਦੀ ਪ੍ਰਕਿਰਿਆ ਇੰਨੀ ਪਾਵਰਫੁੱਲ ਆ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਜਿੰਨੀਆਂ ਵੀ ਨਸਾਂ ਨੇ ਸਾਰੀਆਂ ਹੀ ਨਸਾਂ ਐਕਟਿਵ ਹੋ ਜਾਂਦੀਆਂ, ਸਾਰੀਆਂ ਨਸਾਂ ਐਕਟਿਵ ਹੋ ਜਾਂਦੀਆਂ, ਕੋਈ ਵੀ ਨਸ ਨਹੀਂ ਬਚਦੀ ਜੋ ਐਕਟਿਵ ਨਾ ਹੋਵੇ। ਪਹਿਲਾਂ ਇਹ ਤਜਰਬਾ ਆਪ ਕਰਕੇ ਵੇਖਣਾ, ਇੱਕ ਮਹੀਨਾ ਲਗਾਤਾਰ ਕਰ ਲਓ, ਤੁਹਾਨੂੰ ਪਤਾ ਲੱਗ ਜੂ ਕਿ ਮੇਰਾ ਬੀਪੀ ਵੀ ਠੀਕ ਹੋ ਗਿਆ, ਮੇਰਾ ਦਿਮਾਗ ਵੀ ਠੀਕ ਹੋ ਗਿਆ, ਮੇਰਾ ਦਿਲ ਵੀ ਹੁਣ ਹੌਲਾ ਹੋ ਗਿਆ, ਮਤਲਬ ਮੇਰੇ ਸਰੀਰ ਤੇ ਜਿੰਨਾ ਭਾਰ ਸੀ ਉਹ ਘਟ ਗਿਆ। ਮਾਰੇ ਕਹਿੰਦੇ ਤਨ ਮਨ ਭੈ ਅਰੋਗਾ। ਹੁਣ ਵਾਹਿਗੁਰੂ ਇੱਦਾਂ ਤਾਂ ਹੋ ਸਕਦੀ ਕਿ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਉੱਦੇ ਲਿਖ ਦਿੱਤਾ ਹੋਵੇ। ਵਾਕਈ ਹੀ ਸਿਮਰਨ ਇਹ ਕੰਮ ਕਰਦਾ ਆ, ਤਾਂ ਹੀ ਤੇ ਤਨ ਤੇ ਮਨ ਅਰੋਗ ਹੋ ਜਾਂਦੇ। ਹੁਣ ਅੱਜ ਕੱਲ੍ਹ ਬਹੁਤ ਜੀਵਾਂ ਨੂੰ ਗੈਸ ਦੀ ਸਮੱਸਿਆ ਆ। ਗੈਸ ਦੀ ਕਿੰਨੀ ਸਮੱਸਿਆ ਆ। ਤੁਹਾਨੂੰ ਦਿਲ ਦੀਆਂ ਨਸਾਂ ਤੋਂ ਇੱਕ ਘਰੇਲੂ ਨੁਸਖਾ ਵੀ ਦੱਸ ਦੇਵਾਂਗੇ, ਜਿਹੜੇ ਜੀਵ ਨਾਲ ਦੀ ਨਾਲ ਵਰਤਣਾ ਚਾਹੁੰਦੇ ਆ ਜਾਂ ਉਹਨਾਂ ਨੂੰ ਕੋਈ ਦਿਲ ਦਾ ਰੋਗ ਲੱਗਾ ਆ, ਉਹ ਤਜਰਬਾ ਕਰਕੇ ਵੇਖ ਸਕਦਾ। ਗੈਸ, ਐਸਿਡ, ਤੇਜ਼ਾਬ ਤੇ ਕਬਜ਼ ਦੀ ਸਮੱਸਿਆ, ਪੇਟ ਸਾਰਾ ਦਿਨ ਡਿਸਟਰਬ ਰਹਿੰਦਾ। ਇਸ ਤਰ੍ਹਾਂ ਸਿਮਰਨ ਕਰਨ ਦੇ ਨਾਲ ਸਾਡਾ ਤਨ ਤੇ ਮਨ ਅਰੋਗ ਹੋਵੇਗਾ। ਹੁਣ ਇਹ ਨਹੀਂ ਹੈ ਕਿ ਹਮੇਸ਼ਾ ਇੰਨੀ ਉੱਚੀ ਸਿਮਰਨ ਕਰਨਾ, ਲੋੜ ਆ ਤਾਂ ਕਰਨਾ। ਜੇ ਵਿਚਾਰ ਸਾਡੇ ਜ਼ਿਆਦਾ ਵਧੇ ਆ ਜਾਂ ਅਸੀਂ ਆਪਣੇ ਸਰੀਰ ਨੂੰ ਥੋੜ੍ਹਾ ਐਕਟਿਵ ਜਿਹਾ ਕਰਨਾ ਚਾਹੁੰਦੇ ਆ, ਜਾਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਸਿਮਰਨ ਪਹਿਲਾਂ ਤਾਂ ਹੌਲੀ ਕਰਦੇ ਆ, ਮਾਲਕ ਇੰਨੀ ਕਿਰਪਾ ਕਰਦੇ ਆ ਨਾ ਆਪਣੇ ਆਪ ਹੀ। ਹੁਣ ਸਿਮਰਨ ਪਹਿਲਾਂ ਆਪਾਂ ਹੌਲੀ ਸ਼ੁਰੂ ਕੀਤਾ ਸੀ, ਵਾਹਿਗੁਰੂ ਵਾਹਿਗੁਰੂ, ਇੱਕਦਮ ਹੀ ਵਿੱਚੋਂ ਇੱਦਾਂ ਦਾ ਸਰੂਰ ਜਿਹਾ ਚੜ੍ਹਦਾ, ਵਾਹਿਗੁਰੂ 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 ਵਾਹਿਗੁਰੂ, ਸੁਰਤ ਜਾਂਦੀ ਅੰਦਰ ਤੇ ਬਾਹਰ, ਅੰਦਰ ਤੇ ਬਾਹਰ, ਕਿਉਂਕਿ ਸਵਾਸ ਗਰਾਸ ਸਿਮਰਨ ਚੱਲਦਾ ਨਾ, ਉੱਪਰੋਂ ਲੈ ਕੇ ਥੱਲੇ, ਥੱਲੇ ਤੋਂ ਲੈ ਕੇ ਉੱਪਰ ਤੱਕ, ਸੁਰਤੀ ਵੀ ਨਾਲ ਨਾਲ ਟਰੈਵਲ ਕਰਦੀ, ਇਹ ਪੌਣ ਦੇ ਵਿੱਚ ਆ ਕੇ ਮਿਲ ਜਾਂਦੀ। ਸੋ ਮਾਲਕ ਨੇ ਅੱਜ ਬਹੁਤ ਹੀ ਵਧੀਆ ਫੁਰਨਾ ਦਿੱਤਾ ਸੀ ਕਿ ਸਿਮਰਨ ਕਰਨ ਦੇ ਨਾਲ ਦਿਲ ਦੀਆਂ ਨਸਾਂ ਦੇ ਇਲਾਜ ਵੀ ਹੋ ਜਾਂਦੇ ਆ, ਦਿਲ ਦੀਆਂ ਬਿਮਾਰੀਆਂ ਆ ਉਹ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ। ਪਰ ਇਹਦੇ ਵਾਸਤੇ ਸਹੀ ਵਿਧੀ ਦੇ ਨਾਲ ਸਹੀ ਦਿਨਾਂ ਦੇ ਵਿੱਚ ਅਭਿਆਸ ਕਰਨਾ ਬਹੁਤ ਜ਼ਰੂਰੀ ਆ।
ਸੰਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ ਕਿ ਜਦੋਂ ਨਾਮ ਅਭਿਆਸੀ ਨੂੰ ਹਰ ਪਾਸੇ ਉਹ ਸਿਮਰਨ ਸੁਣਾਈ ਦੇਣਾ ਸ਼ੁਰੂ ਹੋ ਜਾਂਦਾ, ਬਾਹਰ ਵੀ ਤੇ ਅੰਤਰਗਤ ਵੀ, ਉਸ ਅਵਸਥਾ ਨੂੰ ਕੀ ਕਹਿੰਦੇ ਆ? ਅੱਜ ਅਸੀਂ ਤੁਹਾਨੂੰ ਕੋਈ ਵੀ ਆਪਸ਼ਨ ਨਹੀਂ ਦੇਣਾ, ਤੁਸੀਂ ਬਿਨਾਂ ਆਪਸ਼ਨ ਤੋਂ ਹੀ ਇਸ ਸਵਾਲ ਦਾ ਜਵਾਬ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।